ਪ੍ਰੈਸ਼ਰ ਕੂਕਰ ਬੜਾ ਹੀ ਹੈ ਖਤਰਨਾਕ। ਕੀ ਤੁਹਾਡਾ ਕੂਕਰ ਵੀ ਕਰਦਾ ਇਸ ਤਰ੍ਹਾਂ ਦੀ ਆਵਾਜ਼? ਰਸੋਈ ਵਿੱਚ ਨਾ ਕਰੋ ਇਹ ਗਲਤੀ। ਪ੍ਰੈਸ਼ਰ ਕੂਕਰ ਭਾਰਤੀ ਰਸੋਈ ਵਿੱਚ ਵਰਤਿਆ ਜਾਣ ਵਾਲਾ ਇੱਕ ਖਾਸ ਭਾਂਡਾ ਹੈ। ਕੂਕਰ ਦੀ ਸਭ ਤੋਂ ਵੱਧ ਵਰਤੋਂ ਭਾਰਤੀ ਰਸੋਈ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਕਰਕੇ ਇਹ ਤੁਹਾਨੂੰ ਲਗਭਗ ਹਰ ਘਰ ਦੇ ਵਿੱਚ ਬਹੁਤ ਹੀ ਆਰਾਮ ਦੇ ਨਾਲ ਮਿਲ ਜਾਵੇਗਾ। ਪ੍ਰੈਸ਼ਰ ਕੂਕਰ ਦੀ ਵਰਤੋਂ ਦਾਲਾਂ ਨੂੰ ਉਬਾਲਣ ਤੋਂ ਲੈ ਕੇ ਚੌਲ ਬਣਾਉਣ ਤੱਕ ਕੀਤੀ ਜਾ ਸਕਦੀ ਹੈ। ਇਸ ਦੀ ਵਰਤੋਂ ਨਾਲ ਖਾਣਾ ਜਲਦੀ ਤਿਆਰ ਹੋ ਜਾਂਦਾ ਹੈ, ਪਰ ਪ੍ਰੈਸ਼ਰ ਕੂਕਰ ਦੀ ਗਲਤ ਵਰਤੋਂ ਨਾਲ ਦੁਰਘਟਨਾ ਵੀ ਹੋ ਸਕਦੀ ਹੈ। ਤੁਸੀਂ ਘੱਟ ਸਮੇਂ ਵਿੱਚ ਪ੍ਰੈਸ਼ਰ ਕੂਕਰ ਵਿੱਚ ਆਸਾਨੀ ਨਾਲ ਭੋਜਨ ਪਕਾ ਸਕਦੇ ਹੋ। ਸਭ ਤੋਂ ਚੰਗੀ ਗੱਲ ਇਹ ਹੈ ਕਿ ਪ੍ਰੈਸ਼ਰ ਕੂਕਰ ਵਿੱਚ ਤਿਆਰ ਕੀਤਾ ਗਿਆ ਭੋਜਨ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਇਸ ਵਿੱਚ ਤਿਆਰ ਕੀਤਾ ਗਿਆ ਭੋਜਨ ਸਵਾਦ ਦੇ ਨਾਲ-ਨਾਲ ਸਿਹਤ ਨੂੰ ਵੀ ਬਰਕਰਾਰ ਰੱਖਦਾ ਹੈ। ਪ੍ਰੈਸ਼ਰ ਕੂਕਰ ਦੀ ਵਰਤੋਂ ਕਰਦੇ ਸਮੇਂ ਧਿਆਨ ਰੱਖੋ ਕਿ ਗੈਸ ਤੇਜ਼ ਨਾ ਹੋਵੇ, ਕਿਉਂਕਿ ਅੱਗ ਦੀ ਲਾਟ ਸਾਈਡ ਦੀਵਾਰ ਵਿੱਚ ਆ ਸਕਦੀ ਹੈ। ਲਾਟ ਸਿਰਫ ਹੇਠਲੇ ਸਤਹ ਤੱਕ ਰਹਿਣੀ ਚਾਹੀਦੀ ਹੈ। ਜਦੋਂ ਵੀ ਗੈਸ ਨੂੰ ਚਾਲੂ ਕਰਕੇ ਪ੍ਰੈਸ਼ਰ ਕੂਕਰ ਨੂੰ ਰੱਖਿਆ ਜਾਂਦਾ ਹੈ ਤਾਂ ਇਹ ਕੁਝ ਸਮੇਂ ਬਾਅਦ ਹੀ ਗਰਮ ਹੋ ਜਾਂਦਾ ਹੈ, ਤਾਂ ਇਸ ਦੀ ਗਰਮੀ ਭਾਫ ਪੈਦਾ ਕਰਦੀ ਹੈ ਜੋ ਭੋਜਨ ਨੂੰ ਜਲਦੀ ਪਕਾਉਂਦੀ ਹੈ। ਇਸ ਲਈ ਘੱਟ ਗੈਸ ਦੀ ਹੀ ਵਰਤੋਂ ਕਰੋ। ਜਦੋਂ ਵੀ ਪ੍ਰੈਸ਼ਰ ਕੂਕਰ ਦੀ ਵਰਤੋਂ ਕਰੋ ਤਾਂ ਚਮਚ ਜਾਂ ਸਟ੍ਰੇਨਰ ਦੀ ਵਰਤੋਂ ਕਰੋ। ਅਸੀਂ ਅਜਿਹਾ ਕਰਾਂਗੇ ਤਾਂ ਜੋ ਪ੍ਰੈਸ਼ਰ ਕੂਕਰ ਦਾ ਪ੍ਰੈਸ਼ਰ ਆਸਾਨੀ ਨਾਲ ਨਿਕਲ ਜਾਵੇ। ਪ੍ਰੈਸ਼ਰ ਦੇ ਅੰਦਰ ਸੁੱਕੀਆਂ ਚੀਜ਼ਾਂ ਦੀ ਵਰਤੋਂ ਨਾ ਕਰੋ। ਹਮੇਸ਼ਾ ਧਿਆਨ ਰੱਖੋ ਕਿ ਕੂਕਰ ਦੇ ਅੰਦਰ ਘੱਟੋ ਘੱਟ ਤੀਹ ਮਿਲੀਲੀਟਰ ਪਾਣੀ ਜ਼ਰੂਰ ਪਾਓ। ਪ੍ਰੈਸ਼ਰ ਕੂਕਰ ਵਿੱਚ ਕੁਝ ਚੀਜ਼ਾਂ ਨੂੰ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਇਸ ਨਾਲ ਕੂਕਰ ਫਟਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਵੇਂ ਕਿ ਪਨੀਰ ਦੀ ਸਬਜ਼ੀ ਅਤੇ ਪੱਤੇਦਾਰ ਸਾਗ ਵਰਗੀਆਂ ਸਬਜ਼ੀਆਂ ਨੂੰ ਬਣਾਉਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਛੋਟੇ-ਛੋਟੇ ਟੁਕੜੇ ਕੂਕਰ ਦੀ ਸੀਟੀ ਦੇ ਵਿੱਚ ਫਸਣ ਦਾ ਵੱਧ ਖਤਰਾ ਬਣਿਆ ਰਹਿੰਦਾ ਹੈ, ਜਿਸ ਕਰਕੇ ਕਈ ਵਾਰ ਕੂਕਰ ਫਟਣ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਕਦੇ ਵੀ ਪ੍ਰੈਸ਼ਰ ਕੂਕਰ ਨੂੰ ਜ਼ਬਰਦਸਤੀ ਖੋਲ੍ਹਣ ਦੀ ਕੋਸ਼ਿਸ਼ ਨਾ ਕਰੋ। ਪ੍ਰੈਸ਼ਰ ਕੂਕਰ ਦੇ ਢੱਕਣ ਨੂੰ ਉਦੋਂ ਤੱਕ ਜ਼ਬਰਦਸਤੀ ਨਾਲ ਨਾ ਖੋਲ੍ਹੋ ਜਦੋਂ ਤੱਕ ਭਾਫ ਸਹੀ ਢੰਗ ਨਾਲ ਬਾਹਰ ਨਾ ਨਿਕਲ ਜਾਵੇ। ਜੇਕਰ ਤੁਹਾਨੂੰ ਜਲਦੀ ਹੈ ਤਾਂ ਕੂਕਰ ਨੂੰ ਚੱਲਦੀ ਹੋਈ ਪਾਣੀ ਦੀ ਟੂਟੀ ਥੱਲੇ ਰੱਖ ਦਿਓ। ਇਸ ਟ੍ਰਿਕ ਨਾਲ ਢੱਕਣ ਖੋਲ੍ਹਣ ਦੇ ਵਿੱਚ ਆਸਾਨੀ ਹੋਵੇਗੀ। ਯਾਦ ਰਹੇ, ਖਬਰਾਂ ਵਿੱਚ ਦਿੱਤੀ ਗਈ ਜਾਣਕਾਰੀ ਮੀਡੀਆ ਰਿਪੋਰਟਾਂ ਤੇ ਆਧਾਰਿਤ ਹੈ। ਕਿਸੇ ਵੀ ਸੁਝਾਅ ਨੂੰ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਸੰਬੰਧਿਤ ਮਾਹਿਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।